ਸਤਿ ਸ਼੍ਰੀ ਅਕਾਲ ਦੋਸਤੋ। ਜਦੋਂ ਔਰੰਗਜ਼ੇਬ ਦੀ ਸੈਨਾ ਨੇ ਚਮਕੌਰ ਸਾਹਿਬ ਦੇ ਕਿਲ੍ਹੇ 'ਤੇ ਹਮਲਾ ਕੀਤਾ ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਹਮਲੇ ਤੋਂ ਬਚ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਆ ਗਏ। ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ, ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਸੀ, ਉਹ ਨਾਲ ਸੀ। ਅਤੇ ਇਹ ਕੰਡੇਦਾਰ ਜੰਗਲ ਪਾਰ ਕਰਨ ਤੋਂ ਬਾਅਦ ਇੱਥੇ ਆ ਕੇ ਆਪਣੇ ਚਰਨ ਪਾਏ, ਕਹਿ ਲਓ ਵੀ ਇੱਥੇ ਆ ਕੇ ਰੈਸਟ ਕੀਤਾ ਅਤੇ ਇੱਥੋਂ ਇੱਕ ਟਿੰਡਾਂ ਦੇ ਖੂਹ ਤੋਂ ਪਾਣੀ ਪੀਤਾ। ਅਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਨੇ ਇੱਕ ਜਿਹੜਾ ਸ਼ਬਦ ਆ, ਜਿਹੜਾ ਅਸੀਂ ਸੁਣਦੇ ਹਾਂ ਵਾਰ-ਵਾਰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇੱਥੇ ਹੀ ਸ਼ਬਦ ਆ ਜਿਹੜਾ ਉਚਾਰਿਆ ਗਿਆ। ਅੱਜ ਕੱਲ੍ਹ ਉਹ ਜੰਗਲ ਤਾਂ ਹੈ ਨਹੀਂ, ਪਰ ਫਿਰ ਵੀ ਬੰਦਿਆਂ ਨੇ ਇੱਥੇ ਜੰਗਲਾਂ ਦੀ ਜਗ੍ਹਾ 'ਤੇ ਬਾਗ ਲਾ ਤੇ। ਇਹ ਗੜ੍ਹੀ ਦਾ ਪੁਲ ਆ। ਗੜ੍ਹੀ ਦੇ ਪੁਲ ਤੋਂ ਸਿਰਫ 4 ਕਿਲੋਮੀਟਰ ਦੀ ਦੂਰੀ ਦੇ ਉੱਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਅਤੇ ਇਹ ਜਿਹੜੀ ਨਹਿਰ ਆ, ਇਹ 1882 ਦੇ ਵਿੱਚ ਅੰਗਰੇਜ਼ਾਂ ਨੇ ਕੰਪਲੀਟ ਕਰਾਈ। ਇਹ ਜਿਹੜਾ ਪੁਲ ਤੁਸੀਂ ਦੇਖਦੇ ਹੋ, ਇਹ ਗੜ੍ਹੀ ਦਾ ਪੁਲ ਆ। ਜੇ ਆਪਾਂ ਲੁਧਿਆਣੇ ਜਾਂ ਦੋਰਾਹੇ ਤੋਂ ਰੋਪੜ ਨੂੰ ਨਹਿਰੋ ਨਹਿਰ ਜਾਂਦੇ ਹਾਂ ਤਾਂ ਇਹ ਪੁਲ ਰਸਤੇ ਦੇ ਵਿੱਚ ਆਉਂਦਾ ਅਤੇ ਚਮਕੌਰ ਸਾਹਿਬ ਤੋਂ ਇਹ 13 ਕਿਲੋਮੀਟਰ ਪਿੱਛੇ ਇਹ ਪੁਲ ਆ ਅਤੇ ਸਮਰਾਲੇ ਦੀ ਸੇਧ ਦੇ ਵਿੱਚ ਆ। ਅਤੇ ਗਰਮੀ ਦਾ ਪੱਧਰ ਜਿਹੜਾ ਵਧਿਆ ਹੋਇਆ, ਬਹੁਤ ਜ਼ਿਆਦਾ ਹੁੰਮਸ ਆ ਅਤੇ ਬਰਸਾਤਾਂ ਰੈਗੂਲਰ ਪੈ ਰਹੀਆਂ, ਸਾਉਣ ਦਾ ਮਹੀਨਾ ਵਾ, ਇਸ ਕਰਕੇ ਇਸ ਨਹਿਰ ਦਾ ਜਿਹੜਾ ਪੱਧਰ ਆ ਉਹ ਕਾਫੀ, ਪਾਣੀ ਦਾ ਪੱਧਰ ਆ ਜਿਹੜਾ ਵਧਿਆ ਹੋਇਆ। ਅਤੇ ਗਰਮੀ ਕਾਰਨ ਆਹ ਕੁਝ ਮੱਝਾਂ ਜਿਹੜੀਆਂ ਨੇ ਇੱਥੇ ਨਹਾ ਵੀ ਰਹੀਆਂ ਨੇ ਅਤੇ ਆਪਣੀ ਗਰਮੀ ਮਿਟਾ ਰਹੀਆਂ ਨੇ ਅਤੇ ਇਹਨਾਂ ਦੇ ਜਿਹੜੇ ਮਾਲਕ ਆ ਕੋਲ ਬੈਠੇ ਆ। ਪਹੁੰਚ ਗਏ ਆਪਾਂ ਮਾਛੀਵਾੜੇ ਦੇ ਵਿੱਚ, ਸ਼ਹਿਰ ਦੇ ਵਿੱਚ। 10,327 ਕਿਲੋਮੀਟਰ ਲਿਖਿਆ ਹੋਇਆ ਆਈਲੈਟ ਵਾਲਿਆਂ ਨੇ ਕਿ ਕੈਨੇਡਾ ਇੱਥੋਂ ਇੰਨੀ ਦੂਰ ਆ। ਇਹ ਜਿਹੜੇ ਜੰਗਲ ਆ ਹੁਣ ਆਪਾਂ ਦੇਖ ਰਹੇ ਹਾਂ, ਇਹ ਬੰਦਿਆਂ ਦੇ ਦੁਆਰਾ ਬੀਜੇ ਹੋਏ ਫਲਦਾਰ ਬੂਟਿਆਂ ਦੇ ਜੰਗਲ ਲਾਏ ਗਏ ਆ। ਇਹ ਗੁਰਦੁਆਰਾ ਸਾਹਿਬ ਦੀ ਜੂਹ ਦੇ ਅੰਦਰ ਜੰਗਲ ਲਾਏ ਗਏ ਆ। ਪਹਿਲਾਂ ਇੱਥੇ ਜਿਹੜੇ ਜੰਗਲ ਹੁੰਦੇ ਸੀ, ਕੰਡਿਆਂ ਵਾਲੇ ਜੰਗਲ ਹੁੰਦੇ ਸੀ। ਕੰਡਿਆਂ ਵਾਲੇ ਜੰਗਲ ਇਹ ਦੇ ਨਾਮ ਨਾਲ ਮਾਛੀਵਾੜੇ ਦੇ ਜੰਗਲ ਆ ਜਿਹੜੇ ਮਸ਼ਹੂਰ ਹੁੰਦੇ ਸੀ। ਅਤੇ ਹੁਣ ਜ਼ਹਿਰੀਲੇ ਜਾਨਵਰ ਹੁੰਦੇ ਸੀ, ਜ਼ਹਿਰੀਲੇ ਬੂਟੇ ਹੁੰਦੇ ਸੀ, ਪਰ ਹੁਣ ਗੁਰਦੁਆਰੇ ਦੀ ਜੂਹ ਦੇ ਅੰਦਰ ਬੜੀ ਖੁਸ਼ੀ ਹੋਈ ਦੇਖ ਕੇ ਕਿ ਇੰਨਾ ਹਰਾ ਭਰਾ ਜਾਣੀ ਕਿ ਮਾਹੌਲ ਆ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਦਰਖਤ ਦੀ ਦੱਸੋਗੇ ਕੁਛ?
ਇਹ jandh ਉਹ ਲਿਖਿਆ ਸਾਰਾ ਇਤਿਹਾਸ jandh ਉਹ ਲਿਖਿਆ ਪੰਜਾਬੀ ਚ ਪਰਲੇ ਪਾਸੇ।
ਅੱਛਾ, ਉਹ ਲਿਖਿਆ ਹੋਇਆ। ਠੀਕ ਹੈ ਜੀ, ਠੀਕ ਹੈ, ਪੜ੍ਹ ਲੈਂਦੇ ਹਾਂ ਜੀ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ।
ਇਹ ਜੀ ਸੰਖੇਪ ਇਤਿਹਾਸ ਆ, ਵੈਸੇ ਤਾਂ ਆਪਾਂ ਕਰ ਲਈ ਗੱਲ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਵੱਡੇ ਸਾਹਿਬਜ਼ਾਦਿਆਂ ਅਤੇ ਕੁੱਲ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਕੇ ਪਿੰਡ ਚੂਹੜਪੁਰ ਵਿਖੇ ਪਹੁੰਚ ਕੇ ਇੱਕ ਝਾੜ ਹੇਠਾਂ ਵਿਸ਼ਰਾਮ ਕੀਤਾ, ਜਿੱਥੇ ਹੁਣ ਗੁਰਦੁਆਰਾ ਸਾਹਿਬ jhar sahib ਸੁਸ਼ੋਭਿਤ ਆ। ਤੇ ਗੁਰੂ ਸਾਹਿਬ ਨੇ jhar sahib ਤੋਂ ਪਿੰਡ ਪੁਆਤ, ਸਹਿਜੋ ਮਾਜਰਾ ਤੇ ਹੁੰਦੇ ਹੋਏ ਮਾਛੀਵਾੜਾ ਦੇ ਜੰਗਲਾਂ ਨੂੰ ਭਾਗ ਲਾਏ ਤੇ ਇੱਥੇ ਖੂਹ ਤੇ ਪਹੁੰਚ ਕੇ ਜਲ ਛਕਿਆ। jandh ਦੇ ਦਰਖਤ ਹੇਠ ਖੂਹ ਤੋਂ ਲਿਆਂਦੀ ਮਿੱਟੀ ਦੀ ਟਿੰਡ ਨੂੰ ਸਿਰਹਾਣੇ ਰੱਖ ਕੇ ਆਰਾਮ ਕੀਤਾ ਉਹਨਾਂ ਨੇ। ਗੁਰੂ ਸਾਹਿਬ ਤੇ jandh ਦਾ ਦਰਖਤ ਗੁਰਦੁਆਰੇ ਸੱਜੇ ਪਾਸੇ ਮੌਜੂਦ ਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਜੰਗਲਾਂ ਦੇ ਵਿੱਚ ਆ ਗਏ, ਕੁਝ ਕੁ ਸਿੰਘਾਂ ਦੇ ਨਾਲ, ਥੋੜ੍ਹੀ ਜਿਹੀ ਗਿਣਤੀ ਦੇ ਸਿੰਘਾਂ ਦੇ ਨਾਲ ਆ ਗਏ, ਅਤੇ ਇੱਥੇ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ ਜਿਹੜੇ ਸੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਆਪਣੇ ਇੱਕ ਸਾਥੀ ਭਾਈ ਮਾਨ ਸਿੰਘ ਜੀ ਨਾਲ ਗੁਰੂ ਜੀ ਨੂੰ ਆ ਕੇ ਮਿਲੇ। ਇੱਥੋਂ ਗੁਰੂ ਜੀ ਭਾਈ ਗੁਲਾਬੇ ਨਾਲ ਮਾਛੀਵਾੜਾ ਵਿਖੇ ਉਹਨਾਂ ਦੇ ਘਰੇ ਗਏ ਅਤੇ ਉਹਨਾਂ ਦੇ ਘਰੇ ਜਦੋਂ ਚਲੇ ਗਏ ਤਾਂ ਉੱਥੇ ਮਾਤਾ ਹਰਦੋਈ ਜੀ ਪਾਸੋਂ ਉਹਨਾਂ ਨੇ ਚੋਲਾ ਪ੍ਰਵਾਨ ਕੀਤਾ, ਜਿੱਥੇ ਹੁਣ ਗੁਰਦੁਆਰਾ ਸ਼੍ਰੀ ਚੁਆਰਾ ਸਾਹਿਬ ਸੁਸ਼ੋਭਿਤ ਆ। ਉੱਥੋਂ ਗੁਰੂ ਸਾਹਿਬ ਜੀ ਗਨੀ ਖਾਂ ਅਤੇ ਨਬੀ ਖਾਂ, ਜਿਹੜੇ ਦੋ ਪਠਾਣ ਭਗਤ ਸੀਗੇ ਗੁਰੂ ਸਾਹਿਬ ਦੇ, ਉਹਨਾਂ ਦੇ ਘਰ ਗਏ। ਅੱਜ ਕੱਲ੍ਹ ਉੱਥੇ ਵੀ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਇਹਨਾਂ ਦੇ ਨਾਮ ਦੇ ਨਾਲ। ਅਤੇ ਫਿਰ ਗੁਰੂ ਸਾਹਿਬ ਜਦੋਂ ਉੱਥੋਂ ਨਿਕਲੇ, ਉੱਚ ਦੇ ਪੀਰ ਦੇ ਰੂਪ ਦੇ ਵਿੱਚ ਮਾਛੀਵਾੜੇ ਤੋਂ ਬਾਹਰ ਨਿਕਲੇ ਤਾਂ ਮੁਗਲ ਫੌਜਾਂ ਦਾ ਘੇਰਾ ਸੀਗਾ, ਜਿੱਥੇ ਗੁਰੂ ਜੀ ਉੱਚ ਦੇ ਪੀਰ ਵਜੋਂ ਦਿਲਾਵਰ ਖਾਨ ਨੇ, ਜਿਹੜਾ ਸ਼ਾਇਦ ਪੀਰ ਮੁਹੰਮਦ ਕਾਜੀ ਸੀ ਉਹਨਾਂ ਦਿਨਾਂ ਦੇ ਵਿੱਚ, ਉਹਦੇ ਤੋਂ ਸ਼ਨਾਖਤ ਕਰਾਈ ਕਿ ਇਹ ਵਾਕਈ ਉੱਚ ਦੇ ਪੀਰ ਆ, ਵੀ ਇਹ ਸਿੰਘਾਂ ਦੇ ਵਿੱਚੋਂ ਨਹੀਂ ਹੈਗੇ, ਇਹ ਉੱਚ ਦੇ ਪੀਰ ਆ, ਇਹਨਾਂ ਨੂੰ ਸਾਰੀ ਦੁਨੀਆ ਮੰਨਦੀ ਆ, ਇਹਨਾਂ ਨੂੰ ਸਿੱਖ ਵੀ ਮੰਨਦੇ ਆ, ਹਿੰਦੂ ਵੀ ਮੰਨਦੇ ਆ, ਮੁਸਲਮਾਨ ਵੀ ਮੰਨਦੇ ਆ, ਇਸ ਕਰਕੇ ਇਹ ਉੱਚ ਦੇ ਪੀਰ ਨੇ। ਅਤੇ ਕਾਜੀ ਸਾਹਿਬ ਤੋਂ ਇਹ ਸ਼ਨਾਖਤ ਕਰਾਈ। ਅਤੇ ਹੁਣ ਆਪਾਂ ਪ੍ਰਸ਼ਾਦ ਲੈ ਲਿਆ, ਚਲੋ ਆਪਾਂ ਸਰੋਵਰ ਵੱਲ ਨੂੰ ਚੱਲਦੇ ਹਾਂ। ਸਾਹਮਣੇ ਸਰੋਵਰ ਆ ਅਤੇ ਨੇੜੇ ਹੀ ਇੱਕ ਅਜਾਇਬ ਘਰ ਵੀ ਆ। ਅਤੇ ਇੱਥੋਂ ਗੁਰਦੁਆਰਾ ਸਾਹਿਬ ਦੀ ਡਿਉਢੀ ਆ ਜਿਹੜੀ ਸਿੱਧੀ ਫਰੰਟ ਪੈਂਦਾ। ਹੁਣ ਸ਼ੈੱਡ ਜੇ ਲਾ ਤੇ ਵੀ ਲੋਕਾਂ ਦੇ ਪੈਰ ਮੱਚਣ ਨਾ, ਕਿਉਂਕਿ ਅੱਜ ਕੱਲ੍ਹ ਗੁਰਦੁਆਰਿਆਂ ਦੇ ਵਿੱਚ ਸੰਗਮਰਮਰ ਲੱਗ ਗਈ, ਜਿਸ ਕਰਕੇ ਗਰਮੀਆਂ ਦੇ ਵਿੱਚ ਪੈਰ ਮੱਚਦੇ ਵੀ ਆ, ਤਿਲਕਦੇ ਵੀ ਆ, ਪਰ ਹੁਣ ਇਹ ਰਿਵਾਜ਼ ਆ ਅਤੇ ਇਹਦਾ ਹੁਣ ਕੋਈ ਹੱਲ ਨਹੀਂ ਹੈਗਾ। ਇਹ ਇੱਕ ਗੁਰਦੁਆਰੇ ਨਹੀਂ, ਸਾਰੀ ਜਗ੍ਹਾ ਦੇ ਉੱਤੇ ਇਹ ਲੱਗ ਗਏ। ਚਲੋ ਆਪਾਂ ਮੱਥਾ ਟੇਕਿਆ। ਇਹ ਦੂਸਰਾ ਪਾਸਾ ਜੀ ਜਿੱਥੇ ਖੂਹ ਆ ਟਿੰਡਾਂ ਵਾਲਾ, ਜਿੱਥੋਂ ਗੁਰੂ ਸਾਹਿਬ ਨੇ ਪਾਣੀ ਪੀਤਾ ਸੀ ਅਤੇ ਜਿੱਥੋਂ ਦੀ ਮਿੱਟੀ ਦਾ ਉੱਧਰਲੇ ਪਾਸੇ jandh ਦੇ ਦਰਖਤ ਦੇ ਕੋਲੇ ਜਾ ਕੇ ਸਿਰਹਾਣਾ ਬਣਾ ਕੇ ਪਏ ਸੀਗੇ। ਚਲੋ ਜੀ ਕਰੀਏ ਦਰਸ਼ਨ ਬਾਬਾ ਜੀ ਦਾ, ਸੁਣੋ ਪਾਠ।
ਗੁਰੂ ਸਾਹਿਬ ਨੇ ਇੱਥੇ ਟਿੰਡਾਂ ਦਾ ਇੱਕ ਬਹੁਤ ਪੁਰਾਣਾ ਖੂਹ ਹੁੰਦਾ ਸੀ, ਇੱਥੇ ਆ ਕੇ ਜਲ ਛਕਿਆ। ਫਿਰ ਇਹ ਅੱਜ ਕੱਲ੍ਹ ਤਾਂ ਹੁਣ ਪੱਥਰ ਸੰਗਮਰਮਰ ਲੱਗ ਗਏ, ਪਹਿਲਾਂ ਇਹ ਜੰਗਲ ਹੀ ਹੁੰਦਾ ਸੀ। ਤੇ ਇੱਥੋਂ ਹੁਣ ਤਾਂ ਬਹੁਤ ਚੀਜ਼ਾਂ ਬਦਲਤੀਆਂ ਜਾਂ ਬਦਲੀਆਂ ਗਈਆਂ ਹੋਈਆਂ। ਆਹ ਭਾਂਡਾ ਪਿਛਲੇ ਸਮੇਂ ਦਾ ਹੀ ਲੱਗਦਾ। ਆਹ ਟਿੰਡਾਂ ਜਿਹੜੀਆਂ ਨੇ ਇਹ ਵੀ ਮੈਨੂੰ ਲੱਗਦਾ ਰਿਪੇਅਰ ਹੋਈਆਂ ਹੋਈਆਂ ਜਾਂ ਜਿਵੇਂ ਵੀ ਆ। ਇੱਥੋਂ ਗੁਰੂ ਸਾਹਿਬ ਨੇ ਜਲ ਛਕਿਆ ਸੀ ਤੇ ਇੱਥੇ ਜਿਹੜਾ ਆਪਾਂ ਪਹਿਲਾਂ jandh ਪਿਆ ਸੀਗਾ ਦਰਖਤ, ਉਸ ਜਗ੍ਹਾ ਤੇ ਉਹਨਾਂ ਨੇ ਆਰਾਮ ਕੀਤਾ ਸੀ। ਠੀਕ ਆ ਬੱਚਿਓ, ਠੀਕ ਹੋ? ਠੀਕ ਆ, ਠੀਕ ਆ।
ਇਹ ਸੀ ਗੁਰਦੁਆਰਾ ਸਾਹਿਬ ਚਰਨ ਕਮਲ ਸਾਹਿਬ, ਮਤਲਬ ਕਿ ਕਮਲ ਦੇ ਫੁੱਲਾਂ ਵਰਗੇ ਚਰਨ ਆ ਜਿਹੜੇ ਸਾਡੇ ਗੁਰੂ ਸਾਹਿਬ ਦੇ ਇੱਥੇ ਪਏ, ਅਤੇ ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ gurdwara charn kanwal sahib ਰੱਖ ਦਿੱਤਾ ਗਿਆ। ਅਤੇ ਇਸ ਚੈਨਲ ਨੂੰ ਬੇਨਤੀ ਇਹ ਆ ਕਿ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ ਤਾਂ ਕਿ ਮੇਰਾ ਹੌਸਲਾ ਬਣਿਆ ਰਹੇ। ਮੈਂ ਹੋਰ ਜਗ੍ਹਾਵਾਂ ਤੋਂ ਵੀ ਜਾ ਕੇ ਤੁਹਾਨੂੰ ਉੱਥੇ ਦੇ ਦਰਸ਼ਨ ਕਰਾਉਂਦਾ ਰਹਾਂ ਅਤੇ ਗੁਰਦੁਆਰੇ ਸਾਹਿਬ ਵੀ, ਜੰਗਲ ਵੀ ਜਿਹੜੇ ਅੱਜ ਕੱਲ੍ਹ ਪੰਜਾਬ 'ਚ ਹੈ ਨਹੀਂ, ਅਤੇ ਉਹਨਾਂ ਨੂੰ ਵੀ ਦਿਖਾਉਂਦਾ ਰਹਾਂ ਤੁਹਾਨੂੰ। ਦਿਓ ਜੀ ਇਜਾਜ਼ਤ।